ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ। ਘਰ ਦੂਜੇ ਦੇ ਦੂਤਨ ਸੰਗਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ
ਆ ਦੂਜੇ ਦੇ ਘਰ ਸਾਰੀਆਂ ਪੋਥੀਆਂ 'ਚ ਦੱਦਾ ਲਿਖਿਆ ਹੈ। ਦੌਨੇ ਸਾਹਿਬ ਵਾਲੇ ਸਰੂਪ ਦੇ ਨਾਲ ਕਿਸੇ ਸੋਧੀ ਹੋਵੇ ਤਾਂ ਉਹਦੇ ਦੂਜੇ ਦੇ ਜੇ ਹੈ ਤਾਂ ਠੀਕ ਹੈ, ਜੇ ਨਹੀਂ ਦੱਦਾ ਅੱਖਰ ਤਾਂ ਘਰ ਦੂਜਾ ਹੀ ਹੈ।
ਰਾਗ ਬਿਹਾਗੜਾ ਚੌਪਦੇ ਮਹੱਲਾ ਪੰਜਵਾਂ। ਘਰ ਦੂਜੇ ਦੇ ਦੂਤਨ ਸੰਗਰੀਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ
ਗੁਰਮੁਖ ਸਾਧ ਸੰਗਤ ਜੀ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਰਾਗ ਬਿਹਾਗੜੇ ਦੇ ਤਾਈਂ ਆਰੰਭ ਕਰਦੇ ਹਨ। ਚੌਂ ਚੌਂ ਪੌੜੀਆਂ ਵਾਲੇ ਸ਼ਬਦ ਹੈ, ਇੱਕ ਸ਼ਬਦ ਗੁਰੂ ਸਾਹਿਬ ਜੀ ਉਚਾਰਨ ਕਰਨਗੇ। ਪਹਿਲੇ ਘਰ ਸੁਰਤਾਰ, ਦੂਜੇ ਘਰ ਦੇ ਅੰਦਰ ਘਰ ਦੂਜੇ ਦੇ, ਦੂਜੇ ਘਰ ਦੇ ਅੰਦਰ ਦੱਦਾ ਨਾਲ ਲਿਖ ਕਰਕੇ ਉਚਾਰਨ ਕੀਤਾ ਹੈ। ਆਦਿ ਵਿੱਚ ਮੰਗਲ ਕਰਦੇ ਹਨ ਮਹਾਰਾਜ ਸਾਹਿਬ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ, ਸਾਰਿਆਂ ਦਾ ਪ੍ਰਕਾਸ਼ਕ, ਸਤਿ ਕਾਲਵਾਦ ਰੂਪ, ਤਿੰਨਾਂ ਕਾਲਾਂ ਵਿੱਚ ਸੱਚ ਸਰੂਪ, ਨਾਮ ਪ੍ਰਸਿੱਧ ਸਾਰੀ ਸ੍ਰਿਸ਼ਟੀ ਵਿੱਚ ਅਤੇ ਕਰਤਾ ਸਾਰੇ ਜਗਤ ਨੂੰ ਰਚਣ ਵਾਲਾ, ਪੁਰਖ ਪੂਰਨ ਸਾਰਿਆਂ ਥਾਵਾਂ 'ਚ, ਨਿਰਭਉ ਭੈ ਤੋਂ ਬਿਨਾਂ, ਨਿਰਵੈਰ ਵੈਰ ਤੋਂ ਰਹਿਤ, ਸਾਰਿਆਂ ਦਾ ਆਪਣਾ ਆਪ ਰੂਪ, ਅਕਾਲ ਮੂਰਤ ਕਾਲ ਤੋਂ ਰਹਿਤ ਸਰੂਪ ਉਸ ਪਰਮੇਸ਼ਰ ਦਾ, ਅਜੂਨੀ ਅਜਨਮਾ ਸਰੂਪ ਹੈ, ਸੈਭੰ ਸਤੇ ਪ੍ਰਕਾਸ਼ ਸਰੂਪ ਹੈ, ਗੁਰੂ ਚੇਤਨ ਸਰੂਪ ਹੈ, ਪ੍ਰਸਾਦ ਨੰਦ ਰੂਪ ਹੈ, ਗੋ ਅਗਿਆਨ ਦਾ ਨਾਸ ਕਰਕੇ ਰੂਹ ਚੇਤਨ ਦਾ ਪ੍ਰਕਾਸ਼ ਕਰਨ ਵਾਲਾ ਹੈ। ਐਸਾ ਸਤਿਗੁਰੂ ਪ੍ਰਸਾਦ ਕਿਰਪਾ ਦ੍ਰਿਸ਼ਟੀ ਕਰੇ ਤਾਂ ਐਸੇ ਸਰੂਪ ਦੀ ਜਿਸ ਦੇ ਵਿੱਚ ਇਹ ਨੌ ਅੰਗਾਂ ਦੀ ਨਿਆਈ ਨੌ ਨਾਵਾਂ ਦਾ ਵਿਸ਼ੇਸ਼ਣ ਕੀਤਾ ਹੈ, ਉਚਾਰਨ ਕੀਤਾ ਹੈ, ਸਤਿਗੁਰਾਂ ਦੀ ਪ੍ਰਾਪਤੀ ਹੁੰਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਆਦਿ ਵਿੱਚ ਮੰਗਲ ਕਰਕੇ ਮਹਾਰਾਜ ਸਾਹਿਬ ਬਿਹਾਗੜਾ ਰਾਗ ਚੌਂ ਚੌਂ ਪੌੜੀਆਂ ਵਾਲਾ ਆਰੰਭ ਕਰਦੇ ਹਨ। ਪੰਜਵੇਂ ਪਾਤਸ਼ਾਹ ਦਾ ਇਹ ਸ਼ਬਦ ਹੈ, ਦੂਜੇ ਘਰ ਦੇ ਅੰਦਰ ਉਚਾਰਦੇ ਹਨ।
ਦੂਤਨ ਸੰਗਰੀਆ।
ਸਿੱਖਾਂ ਨੇ ਪੁੱਛਿਆ, ਸੱਚੇ ਪਾਤਸ਼ਾਹ ਜੀ, ਇਹ ਜਿੰਨੇ ਜੀਵ ਜੰਤ ਹੈ ਸਾਰੇ ਬੰਧਨਾਂ 'ਚ ਕਿਉਂ ਪੈ ਗਏ ਹਨ? ਤੇ ਕਿਰਪਾ ਕਰਕੇ ਦੱਸੋ ਮਹਾਰਾਜ ਜੀ, ਇਹ ਸੰਸਾਰ ਦੇ ਅੰਦਰ ਛੁਟਕਾਰਾ ਕਿਸ ਪ੍ਰਕਾਰ ਹੋ ਸਕਦਾ ਹੈ? ਤਾਂ ਸੁਣ ਕੇ ਗੁਰੂ ਸਾਹਿਬ ਜੀ ਨੇ ਪਵਿੱਤਰ ਬਚਨ ਉਚਾਰਨ ਕੀਤੇ ਨੇ, ਹੇ ਗੁਰਸਿੱਖੋ ਸੁਣੋ।
ਦੂਤਨ ਸੰਗਰੀਆ।
ਇਹ ਜੀਵਾਂ ਨੂੰ ਦੂਤ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹਨਾਂ ਦਾ ਸੰਗਰੀਆ ਸੰਗਤ ਪ੍ਰਾਪਤ ਹੋਈ ਹੈ। ਹਰ ਵਕਤ ਇਹਨਾਂ ਦੇ ਨਾਲ ਹੀ ਰਹਿੰਦੇ ਹੈ। ਚਾਹੀਦਾ ਸੀ ਇਹਨਾਂ ਤੋਂ ਸੰਗਣਾ, ਇਹ ਸਗੋਂ ਇਹਨਾਂ ਦੀ ਸੰਗਤ ਵਿੱਚ ਰਹਿੰਦੇ ਹਨ। ਇਉਂ ਕਾਮ ਆਦਿ ਦੂਤਾਂ ਦੀ ਸੰਗਰੀਆ ਸੰਗਤ ਕਰਨੇ ਕਰਕੇ
ਭੁਯੰਗਨ ਬਸਰੀਆ।
ਇਹਨਾਂ ਦੇ ਤਾਂ ਹੀ ਸਾਧ ਸੰਗਤ ਜੀ ਬੰਧਨ ਪੈ ਗਏ ਹੈ ਬਹੁਤ ਸਾਰ ਦੇ ਜੰਮਣ ਮਰਨ ਦੇ। ਫੇਰ ਮਹਾਰਾਜ ਹੋਰ ਕੀ ਬੰਧਨ ਹਨ? ਕਹਿੰਦੇ ਭਿਅੰਗਨ ਬਸਰੀਆ, ਭਿਅੰਗਨ ਸਪਣੀ ਜੋ ਮਾਇਆ ਹੈ ਉਹ ਬਸਰੀਆ ਬਸ ਰਹੀ ਹੈ ਇਹਨਾਂ ਦੇ ਹਿਰਦੇ ਦੇ ਅੰਦਰ। ਮਾਇਆ ਦਾ ਮੋਹ ਇਹਨਾਂ ਦੇ ਹਿਰਦੇ 'ਚ ਵਸ ਰਿਹਾ ਹੈ। ਤੇ ਭਿਅੰਗਨ ਬਸਰੀਆ, ਭਿਅੰਗਨ ਮਾਇਆ ਨੇ ਬਸਰੀਆ ਬਸ ਕਰ ਲਿਆ ਇਹਨਾਂ ਦੇ ਤਾਂ ਹੀ ਆਪਣੇ ਅਧੀਨ ਕਰ ਲਿਆ ਹੈ।
ਅਨਕ ਉਪਰੀਆ।
ਅਨੇਕਾਂ ਹੀ ਇਹ ਮਾਇਆ ਨੇ ਉਪਰੀਆ ਕੱਟ ਦਿੱਤੇ ਹੈ, ਅਨੇਕਾਂ ਦੇ ਤਾਂ ਹੀ ਨਾਸ ਕਰ ਦਿੱਤਾ ਹੈ, ਅਨੇਕਾਂ ਹੀ ਇਹ ਪੱਟ ਦਿੱਤੇ ਹਨ, ਨਾਸ ਕਰ ਦਿੱਤੇ ਹਨ।
ਤਉ ਮੈਂ ਹਰ ਹਰ ਕਰੀਆ।
ਇਹਦੇ ਬਚਣ ਵਾਸਤੇ ਮਾਇਆ ਦੇ ਮੋਹ ਤੋਂ ਤਾਂਹੀਓ ਅਸੀਂ ਜਗਿਆਸੂ ਮੁਖ ਦੁਆਰਾ ਕਹਿੰਦੇ ਹੈ, ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ ਤੇ ਹਰੀ ਦੇ ਨਾਮ ਨੂੰ ਉਚਾਰਨਾ ਕੀਤਾ ਹੈ। ਹਰੀ ਦਾ ਨਾਮ ਕੈਸਾ ਕਰੀਆ ਮਲਾਹ ਦੀ ਨਿਆਈ ਹੈ। ਜਿਵੇਂ ਮਲਾਹ ਦਰਿਆ ਚੋਂ ਬੇੜੇ ਨੂੰ ਪਾਰ ਕਰ ਦਿੰਦਾ ਹੈ, ਐ ਸਾਡੇ ਬੁੱਧੀ ਰੂਪੀ ਬੇੜੇ ਦੇ ਤਾਈਂ ਸੰਸਾਰ ਸਮੁੰਦਰ ਚੋਂ ਪਾਰ ਕਰਨ ਵਾਲੇ ਗੁਰੂ ਸਾਹਿਬ ਕਰੀਆ ਮਲਾਹ ਦੀ ਨਿਆਈ ਹੈ। ਐਸਾ ਪਰਮੇਸ਼ਰ ਦਾ ਨਾਮ ਤਾਂ ਅਸੀਂ ਉਚਾਰਨ ਕੀਤਾ ਹੈ।
ਤਉ ਸੁਖ ਸਹਜਰੀਆ।
ਉਦੋਂ ਦੇ ਭਾਈ ਸੁਖ ਸਰੂਪ ਵਿੱਚ ਸਹਿਜੇ ਹੀ ਪ੍ਰਾਪਤ ਹੋ ਗਏ ਹੈ। ਸੁਖ ਪ੍ਰਾਪਤ ਹੋ ਗਿਆ ਤੇ ਸਹਿਜ ਸ਼ਾਂਤੀ ਪ੍ਰਾਪਤ ਹੋ ਗਈ ਹੈ। ਤਾਂ ਸਹਿਜੇ ਹੀ ਸੁਖ ਦੀ ਪ੍ਰਾਪਤੀ ਸਹਿਜ ਨਾਮ ਸਰੂਪ ਦਾ, ਸਹਿਜਰੀਆ ਜੋ ਸਰੂਪ ਹੈ ਮਾਨ ਮਾਨ ਤੋਂ ਰਹਿਤ, ਇੱਕ ਦੁੰਦਵਾ ਤੋਂ ਰਹਿਤ, ਤਾਂ ਉਹ ਸਰੂਪ ਦਾ ਸੁਖ ਪ੍ਰਾਪਤ ਹੋਇਆ ਹੈ।
ਰਹਾਉ ਮਿਥਨ ਮੋਹਰੀਆ।
ਇਹ ਜਿਹੜਾ ਸਾਰਾ ਸੰਸਾਰ ਹੈ ਮਿਥਨ ਮੋਹਰੀਆ, ਇਹ ਮਿੱਥਿਆ ਜਿਹੜੇ ਪਦਾਰਥ ਹਨਗੇ, ਮਿੱਥਿਆ ਜੋ ਸੰਸਾਰ ਹੈ ਅਤੇ ਮਿੱਥਿਆ ਜੋ ਸਰੀਰ ਆਦਿਕ ਹਨਗੇ, ਮਿੱਥਿਆ ਜੋ ਅਣਹੋਏ ਮੰਨੇ ਹੋਏ ਵਕਾਰ ਆਦਿਕ ਹੈ, ਉਹਨਾਂ ਦੇ ਮੁਹਰੀਆ ਮੋਹਤ ਹੋ ਰਿਹਾ। ਇਹ ਉਹਨਾਂ ਨੂੰ ਮੋਹ ਲਿਆ, ਇਸ ਦੇ ਤਾਈਂ ਮਿੱਥਿਆ ਪਦਾਰਥਾਂ ਦੇ ਮੋਹ ਵਿੱਚ ਮੋਹਿਆ ਗਿਆ ਹੈ।
ਅਨ ਕਉ ਮੇਰੀਆ।
ਇਹਨਾਂ ਦਾ ਸਿਵਾਏ ਅਨ ਦੂਜੀਆਂ ਚੀਜ਼ਾਂ ਕਿਸੇ ਦੀਆਂ ਨੂੰ ਮੇਰ ਕਰਦੇ ਰਹਿੰਦੇ ਹੈ। ਆਪਣੀ ਪਰ ਕੀ ਕੋ ਆਪਣੀ ਕਹੇ ਆਪਣੋ ਨਹੀਂ ਪਾਇਆ। ਪਰਾਈਆਂ ਵਸਤੂਆਂ ਨੂੰ ਆਪਣੀਆਂ ਕਹਿੰਦੇ ਹੈ ਤੇ ਜਿਹੜਾ ਆਪਣਾ ਹੱਕ ਆ ਉਹ ਚੰਗਾ ਨਹੀਂ ਲੱਗਦਾ। ਇਸ ਪ੍ਰਕਾਰ ਦੇ ਇਹ ਜੀਆਂ ਦੇ ਸੁਭਾਅ ਵਿਗੜ ਚੁੱਕੇ ਹੈ। ਅਨਕੋ ਦੂਜੀਆਂ ਦੇ ਚੀਜ਼ਾਂ ਨੂੰ ਮੇਰ ਕਰੀ ਬੈਠੇ ਹੈ। ਪਾਠ ਵੀ ਦਮਦਮੇ ਸਾਹਿਬ ਦਾ ਇਹੋ ਹੀ ਹੈ, ਅਰਥ ਵੀ ਇਹੋ ਹੀ ਹੈ। ਦੂਸਰਾ ਅਨਕੋ ਮੇਰੀਆ, ਅਨੇਕਾਂ ਉਮੇਰੀਆ, ਜਿਹੜੇ ਉਮਰਾਬ ਆਪਣੇ ਆਪ ਨੂੰ ਕਹਾਉਣ ਵਾਲੇ ਸੀ, ਉਹ ਆਪਣੇ ਆਪ ਨੂੰ ਬੜੇ ਬੜੇ ਸੰਸਾਰ ਦੇ ਅੰਦਰ ਅਮੀਰ ਕਹਾਉਣ ਵਾਲੇ ਸੀ। ਉਹਨਾਂ ਅਨੇਕਾਂ ਦੇ ਤਾਈਂ ਇਹਨ ਪੱਟ ਦਿੱਤਾ ਹੈ, ਛੱਡਿਆ ਨਹੀਂ ਕਿਸੇ ਦੇ ਤਾਈਂ।
ਵਿੱਚ ਘੂਮਨ ਘਿਰੀਆ।
ਇਹ ਤਿੰਨਾਂ ਗੁਣਾਂ ਦੀ ਘੁੰਮਣ ਘੇਰ ਆ ਮਾਇਆ ਦੀ, ਇਹਦੇ 'ਚ ਪਰੀਆ ਪੈ ਰਹੀ ਹੈ ਸਾਰੀ ਸ੍ਰਿਸ਼ਟੀ। ਜੰਮਣ ਮਰਨ ਦੇ ਘੁੰਮਣ ਘੇਰੇ 'ਚ ਪੈ ਰਹੇ ਹਨ। ਆਸਾ ਰੂਪੀ ਨਦੀ ਵਿੱਚ ਤ੍ਰਿਸ਼ਨਾ ਰੂਪੀ ਬੜੀਆਂ ਭਾਰੀਆਂ ਲਹਿਰਾਂ ਇਹਦੇ 'ਚ ਘੁੰਮਣ ਘੇਰੀ 'ਚ ਪੈ ਰਹੀਆਂ ਸ੍ਰਿਸ਼ਟੀ
ਵਿੱਚ ਘੂਮਨ ਘਿਰੀਆ।
ਵਿੱਚ। ਕਾਲ ਦੀ ਘੁੰਮਣ ਘੇਰੀ ਦੇ ਪਏ ਰਹਿੰਦੇ ਭੂਤ ਭਵਿੱਖ ਵਰਤਮਾਨ ਕਾਲ ਵਿੱਚ।
ਸਗਲ ਬਟਰੀਆ।
ਇਹ ਸਾਰੇ ਜਿੰਨੇ ਜੀਵ ਆ ਬਟਰੀਆ, ਇਹ ਬੀਕਾਨੇਰ ਦੀ ਬੋਲੀ ਹੈ, ਬਟਾਊ ਰਾਹ ਦਾ ਨਾਮ ਹੈ। ਸਾਰੇ ਜਿੰਨੇ ਜੀ ਜੰਤ ਹੈ ਬਟਰੀਆ ਰਾਹੀ ਦੀ ਨਿਆਈ ਹਨਗੇ।
ਬਿਰਖ ਇਕੱਤਰੀਆ।
ਅਤੇ ਬਿਰਖ ਇਹ ਸੰਸਾਰ ਰੂਪੀ ਬਿਰਛ ਵਿੱਚ ਸਾਰੇ ਇਕੱਤਰ ਹੋਏ, ਇਕੱਠੇ ਹੋਏ ਹਨਗੇ। ਬਿਰਖ ਬਰਾਟ ਹੈ ਜੋ ਉਸ ਨੇ ਸਾਰੇ ਸੰਸਾਰ ਨੂੰ ਇਕੱਤਰੀਆ ਇਕੱਠਾ ਕੀਤਾ ਹੋਇਆ ਹੈ। ਇਸ ਪ੍ਰਕਾਰ ਬਿਰਖ ਇਕੱਤਰੀਆ ਸੰਸਾਰ ਰੂਪੀ ਬਿਰਛ ਵਿੱਚ ਸਾਰੇ ਇਕੱਠੇ ਹੋਏ ਹਨ, ਸੰਬੰਧੀ ਜਿੰਨੇ ਹਨ।
ਬਹੁ ਬੰਧ ਹੈ ਪਰੀਆ।
ਮੋਹ ਦੇ ਬਹੁਤ ਸਾਰੇ ਬੰਧਨਾਂ 'ਚ, ਕਰਤਾ ਭੋਗਤਾ ਦੇ ਬੰਧਨਾਂ 'ਚ ਪੈ ਰਹੇ ਹੈ।
ਫਿਰ ਸਾਧ ਸਫਰੀਆ।
ਇਸ ਤੋਂ ਰਹਿਣ ਵਾਲੀ ਸਾਧੂਆਂ ਦੀ ਸੰਗਤ ਹੈ, ਜਿਨ੍ਹਾਂ ਨੂੰ ਸੰਸਾਰ ਨੂੰ ਸਫ਼ਰ ਦੀ ਨਿਆਈ ਸਮਝਿਆ। ਜਿਵੇਂ ਮੁਸਾਫਰ ਆਦਮੀ ਸਰਾਂ ਵਿੱਚ ਰਾਤ ਕੱਟਦਾ ਹੈ, ਇਸ ਪ੍ਰਕਾਰ ਸੰਸਾਰ ਨੂੰ ਜਿਹੜੇ ਸਮਝਣ ਵਾਲੇ ਸੰਤ ਭਗਤ ਹੈ, ਉਹ ਸਫਰੀਆ ਸਫਾਈ ਵਾਲੇ ਦਿਲ ਦੀ ਵਾਲੇ, ਉਹ ਫਿਰ ਇਸ ਤੋਂ ਰਹਿਣ ਵਾਲੇ। ਸਫਰੀ ਨਾਮ ਮੱਛੀ ਦਾ ਵੀ ਹੈ। ਮੱਛੀ ਦੀ ਨਿਆਈ ਜਿਹੜੇ ਪ੍ਰੇਮੀ ਹਨ ਪਰਮੇਸ਼ਰ ਦੇ, ਉਹ ਸਾਧੂਆਂ ਦੀ ਸਫਰੀਆ ਸੰਗਤ ਇਸ ਤੋਂ ਰਹਿਣ ਵਾਲੀ ਹੈ।
ਜਹ Kirtan ਹਰੀਆ।
ਸਾਧੂਆਂ ਦੀ ਸੰਗਤ ਮਹਾਰਾਜ ਕਿਹੜੀ ਹੈ? ਜੈ Kirtan ਹਰੀਆ, ਜਿੱਥੇ ਹਰੀ ਅਕਾਲ ਪੁਰਖ ਦਾ Kirtan ਹੁੰਦਾ ਹੈ। ਭਾਈ ਗੁਰਦਾਸ ਨੇ ਲਿਖਿਆ ਹੈ, ਜਦੋਂ ਗੁਣ ਗਾਉਂਦੇ ਸਨ ਕਾਕਾ ਕੀਕੀ, ਕਾਕੀਆਂ ਕਾਕਿਆਂ ਦੇ ਸਮੇਤ ਉਹ ਸੰਗਤ ਮਹਾਰਾਜ ਦੀ ਬਣ ਜਾਂਦੀ ਹੈ। ਇਸ ਪ੍ਰਕਾਰ ਸਾਧ ਸੰਗਤ ਜਿੱਥੇ ਹਰੀ ਦਾ Kirtan ਭਜਨ ਹੈ, ਉਹ ਸਾਧ ਸੰਗਤ ਇਸ ਤੇ ਰਹਿਣ ਵਾਲੀ ਹੈ। ਸਫਰੀਆ ਨਾਮ ਹੀ ਸੰਗਤ ਦਾ ਹੈ। ਸਫਾਈ ਵਾਲੀ ਦਿਲ ਦੀ ਵਾਲੀ ਸੰਗਤ ਜੋ ਹੈ ਇਸ ਤੇ ਰਹਿਣ ਵਾਲੀ ਹੈ। ਹਰੀ ਜਿਤ ਸੰਗਤ ਕਿਹੜੀ ਹੈ? ਜਿੱਥੇ ਹਰੀ ਦਾ Kirtan ਭਜਨ ਹੈ।
ਨਾਨਕ ਸਰਨਰੀਆ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਐ, ਨਾਨਕ ਸਰਨਰੀਆ, ਉਹਨਾਂ ਦੀ ਸ਼ਰਨ ਪੈ ਕਰਕੇ ਤੇ ਤਉ ਮੈਂ ਹਰ ਹਰ ਕਰੀਆ, ਤਾਂ ਹਰ ਹਰ ਪਰਮੇਸ਼ਰ ਦੇ ਨਾਮ ਨੂੰ ਕਰ ਪ੍ਰਾਪਤ ਕੀਤਾ ਹੈ, ਉਚਾਰਨ ਕੀਤਾ ਹੈ, ਤਾਂ ਸੁਖ ਸਹਿਜ ਸਰੀ ਸਹਿਜਰੀਆ, ਸਹਿਜੇ ਆਤਮ ਸੁਖ ਪ੍ਰਾਪਤ ਹੋਇਆ। ਇਸ ਪ੍ਰਕਾਰ ਇਹ ਚੌਪ ਦੇ ਦੂਜੇ ਘਰ ਦੇ ਸ਼ਬਦ ਨੂੰ ਗੁਰੂ ਸਾਹਿਬ ਜੀ ਉਚਾਰਨ ਕੀਤਾ ਹੈ।